ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਸੋ ਸਵੇਰੇ ਚੱਲ ਪਏ ਗਾਗਰ ਦੇ ਨਾਲ ਤੇ ਉੱਠ ਹੀ ਗਏ। ਇਹ ਠਾਲਿਆ ਗੋਪੀ ਨੇ ਈ, ਇਹ ਚ ਕੋਈ ਸ਼ੱਕ ਨਹੀਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਨਾ ਠਾਲਦਾ ਨਾ, ਫੇਰ ਨਹੀਂ ਉੱਠ ਹੋਣਾ ਸੀ। ਮੈਨੂੰ ਨੀਂਦ ਆ ਗਈ ਸੀ, ਕਿਉਂਕਿ ਸਰੀਰ ਵੀ ਥੱਕਿਆ ਸੀ, ਪਰ ਠਾਲਤਾ ਇਹਨੇ। ਤੇ ਚੱਲ ਪਏ ਆ, ਦਿਖਾਉਨੇ ਤੁਹਾਨੂੰ ਗਾਗਰ ਦੀ ਸੇਵਾ। ਬੈਠੀਆਂ ਆ, ਡੀਕਦੀਆਂ ਪਈਆਂ ਗਾਗਰ ਨੂੰ। ਉੱਧਰ ਵੀ ਬੈਠੀ ਸੰਗਤ ਬਹੁਤ। ਲਓ ਜੀ, ਅੱਜ ਦਿਖਾਉਨੇ ਤੁਹਾਨੂੰ। ਉਹ ਸੱਚੇ ਪਾਤਸ਼ਾਹ ਮਿਹਰ ਕਰੀਂ ਦਾਤਿਆ, ਇਹ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ ਆ, ਹੈਂ।
ਸਹੀ ਗੱਲ ਏ।
ਕਿਸ ਧਰਤੀ ਤੇ ਆ ਕੇ ਬੈਠੇ 2200 ਕਿਲੋਮੀਟਰ ਤੇ, ਕਿੱਥੇ ਮਹਾਰਾਜ ਆਪ ਆ ਕੇ ਬੈਠੇ, ਇਹ ਹੈਰਾਨਗੀ ਹੁੰਦੀ ਆ, ਹੈਂ।
ਸਹੀ ਗੱਲ ਆ।
ਹਾਂ। ਲਓ ਜੀ। ਸਹੀ ਗੱਲ ਆ।
2 ਵਜੇ ਆ।
ਆਹ ਸੰਗਤਾਂ ਬੈਠੀਆਂ ਆ।
ਇਸ਼ਨਾਨ ਕਰਕੇ ਆ ਗਏ।
ਸਹੀ ਗੱਲ ਆ। ਸੱਚੀ ਦੱਸੀਂ, ਤੂੰ ਚਲੋ ਪਹਿਲੀ ਵਾਰੀ ਆਇਆ।
ਮੈਂ ਤਾਂ
ਤੂੰ ਆਪਣਾ ਐਕਸਪੀਰੀਅੰਸ ਦੱਸਣਾ ਵੀ ਤੈਨੂੰ ਇੱਥੇ ਕੀ ਮਹਿਸੂਸ ਹੋਇਆ?
ਮੈਨੂੰ ਤਾਂ ਭਰਾਵਾ ਆ ਕੇ ਇੰਨਾ ਕੁ ਵਧੀਆ ਮਹਿਸੂਸ ਹੁੰਦਾ ਨਾ।
ਹਾਂ।
ਮੈਂ ਕਿਹਾ ਜਿੱਦਾਂ ਹੋਰ ਹੀ ਦੁਨੀਆ 'ਚ ਨਹੀਂ ਆ ਗਏ ਆਪਾਂ। ਤੇ ਮੈਨੂੰ ਭਰਾ ਨੀਂਦ ਨਹੀਂ ਆਉਂਦੀ, ਤੂੰ ਕਿਹਾ ਨਾ ਸਵੇਰੇ ਜਾਣਾ।
ਹਾਂ।
ਤੇ ਮੈਂ ਤੈਨੂੰ ਕਿਹਾ ਤੂੰ ਸੌ ਜਾ, ਮੈਂ ਨਹੀਂ ਸੁੱਤਾ।
ਉਹ ਮੈਨੂੰ ਨਾ ਇਹ ਸੀਗਾ, ਮੈਂ ਕਿਹਾ ਇਹਨੂੰ ਨਾ ਮੈਂ ਤਾਰੀਫਾਂ ਦੇ ਪੁਲ ਬਹੁਤ ਬੰਨ੍ਹੇ ਸੀ, ਮੈਂ ਕਿਹਾ ਉੱਥੋਂ ਆਉਣ ਨੂੰ ਦਿਲ ਨਹੀਂ ਕਰਦਾ, ਉੱਥੇ ਧਰਤੀ ਇਦਾਂ ਦੀ ਆ।
ਨਹਾਤਾ, ਤੈਨੂੰ ਡਾਲਿਆ, ਚੱਲ।
ਫੇਰ ਮੈਨੂੰ ਆਉਂਦੇ, ਮੈਂ ਕਿਹਾ ਕਿ ਬੰਦਾ ਨਾ ਥੋੜ੍ਹਾ ਜਿਹਾ ਦਿਲ ਛੱਡ ਨਾ ਜਾਏ ਕਿ ਕਹਵੇ ਯਾਰ ਮੇਰਾ ਦਿਲ ਨਹੀਂ ਲੱਗਾ ਜਾਂ ਜੇ ਵੋ। ਪਰ ਇਹ ਬੰਦੇ ਨੇ, ਇਹ ਤੇ ਕਿ ਮੇਰੇ ਤੋਂ ਵੀ ਜ਼ਿਆਦਾ ਖੁਸ਼ ਆ, ਕਹਿੰਦਾ ਯਾਰ ਜੋ ਮੇਰਾ ਇਸ ਧਰਤੀ ਤੇ ਦਿਲ ਲੱਗਾ ਨਾ, ਜੋ ਸਕੂਨ ਮਿਲਿਆ, ਕਹਿੰਦਾ ਉਹ ਮੈਂ ਤੈਨੂੰ ਦੱਸ ਨਹੀਂ ਸਕਦਾ।
ਬਾਬਾ ਮਿਹਰ ਕਰੇ, ਹਰ ਸਾਲ ਆਵਾਂ ਕਰਾਂਗੇ।
ਹਰ ਸਾਲ ਆਵਾਂ ਕਰਾਂਗੇ, ਸਹੀ ਗੱਲ ਹੈ ਜੀ। ਤੇ ਇੱਥੇ ਜਿਹੜੇ ਨਹੀਂ ਆਏ ਨਾ ਭੈਣ ਭਰਾ, ਇੱਕ ਵਾਰੀ ਹਜ਼ੂਰ ਸਾਹਿਬ ਦੀ ਧਰਤੀ ਤੇ ਜ਼ਰੂਰ ਆਇਓ। ਇੱਥੇ ਇੱਕ ਆਨੰਦ ਹੀ ਵੱਖਰਾ ਆ। ਇੱਥੇ ਜਿੱਦਾਂ ਨਾ ਇੱਕ ਰੱਬੀ ਕੌਤਕ ਵਰਤਦੇ ਆ ਨਾ, ਏਦਾਂ ਹੁੰਦਾ ਆ। ਤੇ ਰੱਬੀ ਰੂਹਾਂ ਬੜੀਆਂ ਇੱਥੇ ਜਿਹੜੀਆਂ ਬਾਣੀ ਹਰ ਵੇਲੇ ਜਪਦੀਆਂ ਰਹਿੰਦੀਆਂ ਆ। ਤੇ ਸੰਗਤ ਤੁਰੀ ਆ ਰਸਤੇ ਪੈਂਡੇ ਤੇ ਨਾਲ ਆਉਣਗੇ ਅੱਧੇ, ਅੱਧੇ ਰਾਹ ਦੇ ਵਿੱਚ ਬੈਠੇ ਵਾਹਿਗੁਰੂ ਦਾ ਜਾਪ ਕਰਦੇ ਪਏ ਆ। ਸਾਰੀਆਂ ਸੰਗਤਾਂ ਜਿਹੜੀਆਂ ਮਤਲਬ ਵੀ ਉੱਠ ਗਈਆਂ ਆ, ਜਿਹੜੀਆਂ ਅੰਮ੍ਰਿਤ ਵੇਲਾ ਸੰਭਾਲ ਲੈਂਦੇ ਆ, ਉਹ ਉੱਠੇ ਆ ਔਰ ਬੈਠੇ ਆ ਰਸਤੇ ਦੇ ਵਿੱਚ। ਤੇ ਬਾਕੀ ਜਿਨ੍ਹਾਂ ਦੇ ਹਿੱਸੇ ਨਹੀਂ, ਕਈ ਵਾਰੀ ਇੱਥੇ ਆ ਕੇ ਵੀ ਗਾਗਰ ਦੇ ਨਾਲ ਨਹੀਂ, ਮੈਂ 2-3 ਸਾਲ ਨਾ, ਜਿੱਦਾਂ ਦੋ ਤਿੰਨ ਵਾਰੀ ਆਇਆ ਸੀ ਘਰਦਿਆਂ ਨਾਲ, ਮੇਰੇ ਕੋਲ ਨਹੀਂ ਉੱਠ ਹੋਇਆ।
ਅੱਛਾ।
ਤੇ ਫੇਰ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਮਹਾਰਾਜ ਤੂੰ ਜੇ ਲੈ ਕੇ ਜਾ ਸਕਦਾ, ਫੇਰ ਤੀਜੀ ਚੌਥੀ ਵਾਰੀ ਜਾ ਕੇ ਫੇਰ ਮੈਂ ਗਿਆ ਨਾਲ।
ਅੱਛਾ।
3 ਸਾਲ। ਹਾਂ।
ਅਸੀਂ ਅੱਜ ਹੀ ਸਾਰੇ ਪਾਸੇ ਘੁੰਮ ਲਿਆ।
ਹਾਂ, ਸਹੀ ਗੱਲ ਆ। ਪਹਿਲੇ ਦਿਨ ਹੀ ਬੰਦਾ ਐਂ ਉੱਠ ਕੇ ਰੈਡੀ, ਕਹਿੰਦਾ ਚੱਲ ਵੀ ਉੱਠ। ਮੈਂ ਕਿਹਾ ਚਲੋ ਉਸਤਾਦ ਜੀ। ਤੇ ਬੰਦਾ ਨਾਲ ਸਾਥ ਵਧੀਆ ਹੋਵੇ ਤੇ ਵਾਕਈ ਗੱਲਬਾਤ ਬਣ ਜਾਂਦੀ ਆ। ਤੇ ਜੇ ਤੂੰ ਵੀ ਮੇਰੇ ਵਰਗਾ ਨੇਸਤੀ ਹੁੰਦਾ, ਫੇਰ ਪਏ ਰਹਿਣਾ ਸੀ ਦੋਨਾਂ ਨੇ।
ਉਹ ਨਹੀਂ ਯਾਰ, ਉੱਠ ਹੀ ਜਾਂਦਾ।
ਅਸਲ 'ਚ ਤੈਨੂੰ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਆਂ ਤੇ ਗੁਰਦੁਆਰਾ ਸਾਹਿਬ ਤੋਂ ਨਿਕਲ ਗਏ ਅੱਲਾ ਗਾਗਰ ਲੈ ਕੇ ਤੇ ਕਰਾਉਨੇ ਤੁਹਾਨੂੰ ਦਰਸ਼ਨ।
ਆਏ ਆਪਾਂ।
ਸਾਹਮਣੇ ਆਉਂਦੇ ਆ ਵਾਹਿਗੁਰੂ ਦਾ ਜਾਪ ਕਰਦੇ।
ਬਾਬਾ ਜੀ ਆ ਗਏ ਆ ਤੇ ਹੁਣ ਗਾਗਰ ਲੈ ਕੇ
ਚਲੋ, ਇੱਧਰ ਹੋ ਜਾ।
ਸਾਰੀ ਸੰਗਤ ਦਿਖਾਵਾਂਗੇ ਤੁਹਾਨੂੰ ਬਣਾ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਗਾਗਰ ਦੇ ਨਾਲ ਸੰਗਤ ਆ ਗਈ ਆ। ਤੇ ਹੁਣ ਬਹਿ ਕੇ ਕੀਰਤਨ ਸੁਣਦੇ ਆ। ਵਾਹ। ਚਲ ਹੁਣ ਬਹਿ ਕੇ ਕੀਰਤਨ ਸੁਣੀਏ ਘੜੀ। ਵਾਹ। ਵਾਹ।
ਹੈ ਨਹੀਂ ਸਵੇਰ ਦਾ ਮਾਹੌਲ ਵੇਖਣ ਵਾਲਾ, ਹੈਂ? ਵਾਹ ਜੀ, ਸ਼ਹੀਦੀ ਦੇਗ ਮਿਲ ਗਈ ਆ ਸਵੇਰੇ ਸਵੇਰੇ। ਲਓ ਜੀ, ਸਵੇਰੇ ਦਰਸ਼ਨ ਕਰ ਲਏ ਗਾਗਰ ਤੋਂ ਉਪਰੰਤ, ਕੀਰਤਨ ਸੁਣਿਆ ਬਹਿ ਕੇ, ਤੇ ਹੁਣ ਅਸੀਂ ਚੱਲੇ ਕਮਰੇ ਦੇ ਵਿੱਚ ਤੇ ਘੜੀ ਰੈਸਟ ਕਰਕੇ ਤੇ ਫਿਰ ਆਵਾਂਗੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤਖਤ ਸਾਹਿਬ। ਇੱਥੇ ਆ ਕੇ ਤੇ ਦਾਲ ਦਾ ਲੰਗਰ ਛਕਾਂਗੇ। ਇੱਥੇ 12 ਕੁ ਵਜੇ ਦਾਲ ਦਾ ਲੰਗਰ ਲੱਗਦਾ ਆ। ਸੋ 2 ਕੁ ਵਜੇ ਉੱਠ ਗਏ ਸੀਗੇ। ਮੈਂ ਤੈਨੂੰ ਆਵਾਜ਼ ਮਾਰਦਾ ਪਿਆ ਗੋਪੀ, ਉਧਰ ਸ਼ਰਦਾਈ ਸੀਗੀ ਮਿਲਦੀ ਪਈ, ਸ਼ਰਦਾਈ, ਮੈਂ ਤੈਨੂੰ ਆਵਾਜ਼ ਮਾਰੀ। ਪੀਣੀ ਸ਼ਰਦਾਈ? ਆ ਉੱਥੇ ਆ ਜਾ ਫੇਰ। ਨਹੀਂ ਨਹੀਂ, ਆਹ ਮਿਲਦੀ ਪਈ ਆ। ਇੱਧਰ ਜੀ, ਇੱਧਰ ਪ੍ਰਸ਼ਾਦ ਦੀ ਪਰਚੀ ਕਟਾਉਂਦੀ ਆ। ਹਾਂਜੀ, ਹਾਂਜੀ, ਦੱਸੋ।
ਬੈਠਾ, ਮੈਂ ਕਿਹਾ ਤੂੰ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਦਾ ਲਿਖਿਆ ਗ੍ਰੰਥ ਤੇ।
ਹਾਂ, ਦੇਖ ਲਾ। ਹੈਂ? ਬੰਦਾ ਸਾਡੇ ਨਾਲ ਥੋੜ੍ਹਾ ਜਿਹਾ ਗੁੱਸੇ 'ਚ ਆ ਗਿਆ ਕਿਸੇ ਗੱਲੋਂ। ਗੱਲ ਵੀ ਸਹੀ ਆ। ਉਹ ਨਾ ਕੱਲ੍ਹ ਕਿਸੇ ਪਾਸੇ ਮੱਥਾ ਟੇਕਿਆ ਲਾਗੇ ਸੱਚਖੰਡ ਸਾਹਿਬ ਦੇ, ਉਹ ਧੱਕੇ ਨਾਲ ਹੀ ਪੈਸੇ 2100, 2200 ਭੇਟਾ ਕਰ ਦੋ। ਉਹ ਸ਼ਰਧਾ ਆ ਨਾ ਕਿਸੇ ਦੀ, ਕਿੰਨੇ ਕੀ ਕਰਨਾ, ਜਿਹਨੇ ਅਰਦਾਸ ਕਰਾਉਣੀ ਆਪਣੀ ਸ਼ਰਧਾ ਅਨੁਸਾਰ ਕਰਾ ਲੂਗਾ, ਹਨਾ। ਪਰ ਕਿਸੇ ਨੂੰ ਧੱਕੇ ਨਾਲ ਇਦਾਂ ਥੋਪਣਾ, ਉਹ ਗੱਲ ਗਲਤ ਆ। ਫਿਰ ਬੰਦੇ ਦਾ ਮਨ ਟੁੱਟਦਾ। ਹੁਣ ਇਹ ਪਹਿਲੀ ਵਾਰੀ ਆਇਆ ਸੀਗਾ ਤੇ ਫਿਰ ਬਾਕੀ ਇੱਥੇ ਕੋਈ ਵਿੱਚ ਕਈ ਹੁੰਦੇ ਆ, ਤੁਹਾਨੂੰ ਪਤਾ।
ਸਾਨੂੰ ਇਹ ਗੱਲ ਦੀ ਨਹੀਂ ਸਮਝ ਆਈ। ਬਾਬਾ ਪਤਾ ਕੀ ਕਹਿੰਦਾ, ਬਾਬਾ ਵੀ ਕਹਿੰਦਾ ਸਾਡੇ ਵਰਗਾ ਹੀ ਮੁੰਡਾ ਹੀ।
ਹਾਂ, ਮੁੰਡਾ ਸੀਗਾ।
ਆਹੋ, ਤੇ ਤੂੰ ਉੱਥੇ ਗੁਰੂ ਗ੍ਰੰਥ ਸਾਹਿਬ ਤੇ ਬੈਠਾ, ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੱਥ ਨਾਲ ਲਿਖਿਆ। ਆਹੋ। ਤੇ ਜਿਹਦੇ ਤੇ ਉਹਨਾਂ ਨੇ ਕਿਹਾ ਸੀਗਾ ਵੀ ਮੈਂ 60 ਸਾਲ ਤੱਕ ਤੁਹਾਡੀ ਉਡੀਕ ਕਰਾਂਗਾ ਤੇ ਤੁਸੀਂ ਦਰਸ਼ਨ ਕਰਨ ਆਉਣਾ।
ਆਹੋ।
ਹਾਂ, ਤੇ ਉਹ ਸਾਨੂੰ ਸਾਰਾ ਕੁਝ ਦੱਸ ਕੇ ਤੇ ਕਹਿੰਦਾ ਕਿੰਨੇ ਦਿਨ ਤੁਹਾਡੇ ਲਿਖਾਂ ਵੀ ਆਪਣੇ ਅਰਦਾਸ ਕਰਨ ਦੇ? ਇੱਕ 11 ਦਿਨ ਕਰੀ ਦੀ ਆ, ਇੱਕ 21 ਦਿਨ ਕਰੀ ਦੀ ਆ।
ਮੈਨੂੰ ਮਾਮਾ ਪਹਿਲਾਂ ਸਮਝ ਹੀ ਨਹੀਂ ਆਈ।
ਆਹੋ, ਤੇ ਮੈਨੂੰ ਸਮਝ ਨਹੀਂ ਆਈ, ਮੈਂ ਕਿਹਾ ਯਾਰ ਪਤਾ ਨਹੀਂ ਕੀ ਕਹੀ ਜਾਂਦਾ। ਹਾਂ। ਫਿਰ ਅਸੀਂ ਕਿਹਾ ਚੱਲ ਤੂੰ ਵੀ ਹੁੰਦੇ ਆ।
ਮੈਨੂੰ ਹੁਣ ਪਤਾ ਨਹੀਂ ਲੱਗੀ।
11 ਕਰ ਦਿਓ। ਹੈਂ?
ਆਹੋ, ਸਹੀ ਗੱਲ ਆ।
ਉਹ ਬਾਬਾ ਕਹਿੰਦਾ ਵੀ ਰੋਜ਼ ਰੋਜ਼ 11 ਦਿਨ ਆ ਕੇ 2100 ਰੁਪਈਆ ਦੇ।
ਹਾਂ, ਸਾਨੂੰ ਗਸ਼ ਪੈ ਗਿਆ।
ਰੋਜ਼ ਪਾ
ਅਸੀਂ ਕਿਹਾ ਬਾਬਾ ਜੀ ਨਿਕਲੇ ਫਿਰ ਕਿੱਦਾਂ ਆਪਾਂ? ਕਹਿੰਦਾ ਪਾਏ ਨਹੀਂ। ਮੈਂ ਕਿਹਾ ਕੋਈ ਨਹੀਂ ਬਾਬਾ ਜੀ, ਪਾਉਨੇ ਆ। ਪਹਿਲਾਂ ਜਾਈਏ ਮਾੜਾ ਜਿਹਾ।
ਬਸ, ਉਹ ਅਸੀਂ ਬਾਹਰ ਆ ਕੇ ਪਤਾ ਕੀਤਾ, ਉਹ ਕਹਿੰਦੇ ਵੀ ਏਦਾਂ ਨਹੀਂ ਕਿਸੇ ਨੂੰ ਵੀ ਪੈਸੇ ਦੇਣੇ।
ਮੌਸਮ ਬਾਰਿਸ਼ ਪਈ ਜਾਂਦੀ ਆ ਤੇ ਮੀਂਹ ਨਹੀਂ ਉਹ ਹਟਿਆ। ਕੱਲ੍ਹ ਮਾੜਾ ਜਿਹਾ ਸ਼ਾਮੀਂ ਮਾੜਾ ਜਿਹਾ ਹਟਿਆ ਸੀ ਪੈਂਦਾ ਪੈਂਦਾ, ਹੁਣ ਸਵੇਰੇ ਫੇਰ ਮੀਂਹ ਲੱਗਾ ਪਿਆ ਆ। ਤੇ ਦਰਸ਼ਨ ਮੇਲੇ ਕਰਕੇ ਗਾਗਰ ਦੇ ਨਾਲ ਗੁਰੂ ਮਹਾਰਾਜ ਦੇ ਤਖਤ ਸਾਹਿਬ ਤੋਂ ਆ ਗਏ ਹੁਣ ਕਮਰੇ ਦੇ ਨੇੜੇ ਤੇੜੇ, ਚਾਹ ਪੀਏ ਘੁੱਟ ਕੇ ਤੇ ਫਿਰ ਕਮਰੇ ਚੱਲਦੇ, ਫੇਰ ਕਰਦੇ ਆਂ ਅਗਲੀ ਗੱਲਬਾਤ। ਆਓ ਸਾਡੀ ਬਿਲਡਿੰਗ ਆ ਜਿੱਥੇ ਧਾਮੀ ਸਾਹਿਬ ਹੁਣੀ ਰਹਿੰਦੇ ਪਏ ਆ, ਵਿਰਾਜਮਾਨ ਨੇ। ਤੇ ਦੂਜਾ ਫਲੋਰ ਮਿਲਿਆ ਸਾਨੂੰ। ਐਤਕੀਂ ਕਮਰਾ ਨਹੀਂ ਸੀ ਮਿਲਣਾ ਸਾਨੂੰ ਦੋਵਾਂ ਨੂੰ, ਪਰ ਬਾਬਾ ਜੀ ਨੇ ਦਵਾ ਦਿੱਤਾ ਤੇ ਸੀਗੇ ਵਾਕਫ ਇੱਥੇ, ਤੇ ਦੂਜੇ ਫਲੋਰ ਤੇ ਦਿੱਤਾ ਕਮਰਾ।